ਸਾਰੀਆਂ ਦਸ ਲੱਖ ਵਾਲੀਆਂ ਮੇਰੀਆਂ, ਪੰਜ ਲੱਖ ਵਾਲੀਆਂ ਜਾਂ ਲੱਖ ਵਾਲੀਆਂ, ਮੈਂ ਤਾਂ ਨਹੀਂ ਇਹ ਗੱਲ ਕਹਿ ਸਕਦਾ ਹਨਾ।
ਹਾਂ।
ਜਿਹੜਾ ਆਪਣਾ ਗਾ, ਆਪਣਾ ਸਭ ਨੂੰ ਪਤਾ ਵੀ ਬੱਕਰੀ ਦਾ ਵੀ ਬੱਚਿਆਂ ਦਾ ਵੀ ਸਾਰਿਆਂ ਨੂੰ ਥੱਲੇ ਰੇਟ ਆ, ਦਰਮਿਆਨਾ ਰੇਟ ਆ, ਗਰੰਟੀ ਨਾਲ ਬੱਚੇ ਦੇਵਾਂਗੇ ਤੇ ਦਰਮਿਆਨੇ ਰੇਟ 'ਚ ਹੀ ਦੇਵਾਂਗੇ।
ਹੂੰ
ਆਪਾਂ ਕਿਸੇ ਦੀ ਗੱਲ ਨਹੀਂ ਕਰ ਸਕਦੇ ਵੀ ਉਹ ਮਹਿੰਗੀਆਂ ਦਿੰਦਾ ਸਸਤੀਆਂ ਦਿੰਦਾ, ਉਹ ਗੱਲ ਮੈਂ ਕਹਿਣੀ ਨਹੀਂ ਚਾਹੁੰਦਾ।
ਹੂੰ
ਪਰ ਜਿਹੜੀ ਗੱਲ ਕਹਿਣ ਵਾਲੀ ਆ, ਮਾਲ ਦੇ ਵਿੱਚ ਇੱਕ ਦੋ ਪਸ਼ੂ ਹੁੰਦੇ ਆ ਵੱਧ ਰੇਟ ਵਾਲੇ, ਸਾਰੇ ਲੱਖਾਂ 'ਚ ਨਹੀਂ ਹੁੰਦੇ।
ਹੂੰ
ਤੇ ਮੈਂ ਇੱਕ ਤੁਹਾਡੇ ਚੈਨਲ ਦੇ ਰਾਹੀਂ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਜੇ ਕਿਸੇ ਦਾ ਮਹਿੰਗਾ ਜਾਨਵਰ ਵਿਕਦਾ ਹੀ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੀਡਿਓ 'ਚ ਨਾ ਕਿਹਾ ਕਰਨ।
ਵੀਡੀਓ 'ਚ ਨਾ ਦਿਖਾਇਆ ਕਰਨਾ।
ਸਾਡਾ ਧੰਦਾ ਮਸਾਂ ਪ੍ਰਫੁੱਲਤ ਹੋਇਆ ਤੇ ਬਹੁਤ ਜ਼ੋਰ ਲੱਗਿਆ ਸਾਡਾ ਵੀ ਇਹਨੂੰ ਥੱਲੇ ਨੂੰ ਨਾ ਲੈ ਕੇ ਆਉਣ।
ਹਾਂ। ਹੂੰ
ਆਪਦਾ ਮਹਿੰਗਾ ਵੇਚਣ ਸਸਤਾ ਵੇਚਣ, ਵੀਡੀਓ 'ਚ ਰੇਟ ਨਾ ਆਪਦਾ ਦੱਸਣ।
ਹੂੰ ਰੇਟ ਨਾ ਦੱਸਣਾ ਹਨਾ।
ਹਾਂ, ਰੇਟ ਨਾ ਦੱਸਣ। ਜੇ ਹੁਣ ਮੈਂ ਵਰਗਾ ਪੰਜਾਹ ਹਜ਼ਾਰ ਦੀ ਵੇਚਦਾ, ਪੰਜ ਲੱਖ ਦੀ ਦੱਸ ਦਿੰਦਾ ਬਾਈ, ਆਹ ਮੰਡੀਆਂ ਤੇ ਸਾਡੀਆਂ ਤੇ ਸਰਕਾਰ ਨੇ ਰੋਕ ਲਾਤੀ ਇਸੇ ਗੱਲ ਦੇ ਮਾਰੇ ਨੇ।
ਹਾਂ ਫਿਰ ਉਹ। ਹੂੰ ਹਾਂ, ਐਸੇ ਗੱਲ ਦੇ।
ਆਪਦੇ ਰੇਟ ਮਹਿੰਗੀ ਵੇਚੋ ਸਸਤੀ ਵੇਚੋ, ਉਹ ਆਪਦੇ ਆਪਦੇ ਕੋਲੇ ਰੱਖੋ ਰੇਟ, ਵੀਡੀਓ 'ਚ ਨਾ ਦੱਸੋ।
ਹੂੰ
ਜਿਹੜਾ ਸਹੀ ਬੰਦਾ ਤਾਂ ਦੱਸਦਾ ਹੀ ਨਹੀਂ।
ਤੇ ਪਰ ਜਿਹੜੇ ਰੇਟ ਆ ਉਹ ਸਭ ਨੂੰ ਪਤਾ ਵੀ ਕਿੱਥੇ ਕੁ ਜੇ ਆ, ਇੰਨੀ ਲੁੱਟ ਵਾਲਾ ਕੰਮ ਵੀ ਹੈ ਨਹੀਂਗਾ।
ਕਿੱਥੇ ਜੇ ਨੇ? ਹੂੰ
ਤੇ ਪਰ ਜਿਹੜਾ ਧੰਦਾ ਵਧੀਆ ਗਾ, ਜਿਹੜਾ ਸਹੀ ਤਰੀਕੇ ਨਾਲ ਕਰਦਾ, ਵਧੀਆ ਆਪਦੀ ਜਾਣਕਾਰੀ ਲੈ ਕੇ ਕਰਦਾ, ਵਧੀਆ ਬੰਦਿਆਂ ਨਾਲ ਜੁੜਿਆ, ਕਿੱਤਾ ਨਹੀਂ ਮਾੜਾ, ਕਿੱਤਾ ਵਧੀਆ।
ਹਾਂ।